ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh. ਮੈਂ ਤੁਹਾਨੂੰ YouTube channel ਤੇ ਜਾਣਕਾਰੀਆਂ ਦਿੰਦਾ ਰਹਿਣਾ ਖੇਤੀ ਬਾਰੇ। ਜਿਹੜੀ ਮੈਂ ਅੱਜ ਤੁਹਾਨੂੰ ਜਾਣਕਾਰੀ ਦੇਣ ਲੱਗਿਆ, ਇਹ ਜਾਣਕਾਰੀ ਕੀ ਹੈ? ਖਰਬੂਜੇ ਤੇ ਤਰਬੂਜ ਦੀ ਖੇਤੀ, ਅਗੇਤੀ ਖੇਤੀ ਕਿਵੇਂ ਕਰੀਏ ਜਾਂ ਇਹਦੇ ਵਿੱਚੋਂ ਚੰਗੀ ਇਨਕਮ ਲੈਣ ਲਈ ਕੀ ਕੀ ਕਰਨਾ ਚਾਹੀਦਾ। ਇਸ ਵੀਡੀਓ ਦੇ ਵਿੱਚ ਮੈਂ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੂੰਗਾ। ਜੇਕਰ ਫੇਰ ਵੀ ਕੁਝ ਰਹਿ ਜਾਂਦੀ ਹੈ ਤਾਂ ਤੁਸੀਂ ਕਾਲ ਕਰਕੇ ਵੀ ਮੈਨੂੰ ਪੁੱਛ ਸਕਦੇ ਹੋ, ਮੈਂ ਨੰਬਰ ਵੀ ਦੇ ਦੂੰਗਾ। ਆਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦਈਏ। ਦੇਖੋ ਜੀ, ਆਪਣਾ ਝੋਨੇ ਵਾਲਾ ਵਾਹਣ ਲਗਭਗ ਵਿਹਲੇ ਹੋ ਚੁੱਕੇ ਨੇ। ਅੱਜ ਜਿਹੜੀ ਤਰੀਕ ਆ 11ਵੇਂ ਮਹੀਨੇ ਦੀ, ਮੰਨ ਲਓ 4 ਤਰੀਕ ਹੈਗੀ, 11ਵਾਂ ਮਹੀਨਾ ਤੁਸੀਂ ਸਮਝੋ ਵੀ ਸਟਾਰਟ ਹੋ ਚੁੱਕਿਆ। ਖਰਬੂਜਾ ਤੇ ਤਰਬੂਜ ਦੀ ਬਿਜਾਈ ਕਾਫੀ ਵੈਰਾਈਟੀਆਂ ਲੋਕ ਬੀਜਦੇ ਨੇ ਤੇ ਕਾਫੀ ਤਰੀਕੇ ਅਪਣਾਉਂਦੇ ਨੇ। ਜਿਹੜਾ ਅਸੀਂ ਤਰੀਕਾ ਅਪਣਾਉਂਦੇ ਆ ਤੇ ਇਹ ਸਭ ਤੋਂ ਸੌਖਾ ਤਰੀਕਾ, ਕਿਸਾਨ ਵੀਰ ਕਈ ਇਸ ਨੂੰ ਅਪਣਾਉਂਦੇ ਵੀ ਨੇ। ਮੈਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇਣੀ ਚਾਹੁੰਦਾ। ਦੇਖੋ ਜੀ, ਵਿੱਚ ਵਿੱਚ ਲੋਕ ਟਰੇਆਂ ਦੇ ਵਿੱਚ ਬੀਜ ਬੀਜ ਕੇ ਉਸ ਨੂੰ ਤਿਆਰ ਕਰਦੇ ਨੇ। ਕਈ ਤਾਂ ਉਸ ਨੂੰ ਜਨਵਰੀ ਦੇ ਐਂਡ ਦੇ ਵਿੱਚ ਲਾਉਂਦੇ ਨੇ, ਕਈ ਜਾਂ ਫਿਰ ਹੁਣ ਵੀ ਤਿਆਰ ਕਰਦੇ ਨੇ, ਉਸ ਤੋਂ ਬਾਅਦ ਵਾਹਣ ਨੂੰ ਤਿਆਰ ਕਰਕੇ 20-25 ਦਿਨਾਂ ਤੱਕ ਲਾ ਕੇ ਲੋਟਰਨ ਕਰ ਦਿੰਦੇ ਨੇ। ਦੇਖੋ ਜੀ, ਉਹਦੇ ਉੱਤੇ ਕਾਫੀ ਲੇਬਰ ਦਾ ਖਰਚਾ ਆਉਂਦਾ ਹੈਗਾ ਜਿਹੜਾ ਉਹ ਕਾਫੀ ਘੱਟ ਹੋ ਜਾਂਦਾ, ਜਿਹੜੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਣ ਲੱਗਿਆ। ਇਹ ਤਰੀਕਾ ਕੀ ਆ? ਸਭ ਤੋਂ ਪਹਿਲਾਂ ਤੁਸੀਂ ਵਾਹਣ ਨੂੰ ਚੰਗੀ ਤਰ੍ਹਾਂ ਵਾਹ ਲੈਣਾ, ਇਹਦੀ ਬਾਰ-ਬਾਰ ਵਾਹੀ ਕਰਨੀ ਹੈ, ਯਾਨੀ ਇਹ ਨਹੀਂ ਵੀ ਤੁਸੀਂ ਇੱਕ ਵਾਰੀ ਉਹ ਵਾਹੀ ਕਰਕੇ ਇਸ ਨੂੰ ਛੱਡ ਦੇਵੋ, ਤਾਂ ਕਿ ਵਾਹਣ ਦੇ ਵਿੱਚ ਗਿੱਲ ਹੁੰਦੀ ਹੈ। ਜਦੋਂ ਆਪਾਂ ਵਾਹਣ ਨੂੰ ਵਾਹੁੰਦੇ ਹਾਂ, ਹਵਾ ਲਵਾਉਣੀ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਵਾਹਣ ਚੰਗਾ ਬਣਾ ਲਓਗੇ ਤਾਂ ਫਿਰ ਤੁਹਾਡਾ ਝਾੜ ਵੀ ਵਧੀਆ ਰਹੂਗਾ ਤੇ ਬਿਮਾਰੀਆਂ ਵੀ ਘੱਟ ਆਉਣਗੀਆਂ। ਇਸ ਕਰਕੇ ਮੈਂ ਤੁਹਾਨੂੰ ਸਿਫਾਰਸ਼ ਕਰਦਾ ਵੀ ਜਿਵੇਂ ਹੁਣ ਤੁਹਾਡਾ ਝੋਨੇ ਵਾਲਾ ਵਾਹਣ ਹੈਗਾ ਤਾਂ ਤੁਸੀਂ ਉਸ ਦੇ ਵਿੱਚ ਮਲਚਰ ਫੇਰ ਕੇ, ਉਸ ਤੋਂ ਬਾਅਦ ਪਲਟਵੇਂ ਹਲ ਫੇਰ ਕੇ ਤੇ ਉਸ ਤੋਂ ਬਾਅਦ ਇੱਕ ਵਾਰ ਰੂਟਾਵੇਟਰ ਫੇਰ ਕੇ, ਦੋ ਵਾਰ ਹਲ ਫੇਰ ਕੇ, ਫੇਰ ਇੱਕ ਵਾਰ ਰੂਟਾਵੇਟਰ ਫੇਰ ਕੇ, ਫੇਰ ਤੁਸੀਂ ਇਸ ਦੇ ਜਿਹੜੇ ਬੈੱਡ ਨੇ, ਜਿਹੜੇ ਤੁਹਾਡੇ ਸਾਹਮਣੇ ਦਿਖ ਰਹੇ ਨੇ, ਇਹ ਬੈੱਡ ਬਣਾ ਸਕਦੇ ਹੋ ਬੈੱਡ ਮੇਕਰ ਨਾਲ। ਬੈੱਡ ਮੇਕਰ ਆ ਜਿਹੜਾ ਉਹ ਵਧੀਆ ਹੋਣਾ ਚਾਹੀਦਾ। ਤੇ ਉਸ ਦੇ ਲਈ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤੁਸੀਂ ਮੰਨ ਕੇ ਚੱਲੋ ਜਦੋਂ ਤੁਸੀਂ ਵਾਹੀ ਕਰਕੇ ਐਂਡ ਵਾਲੀ ਵਾਹੀ ਕਰ ਦੇਣੀ ਹੈ ਤਾਂ ਉਸ ਦੇ ਵਿੱਚ ਤੁਸੀਂ ਦੋ ਗੱਟੇ ਨੇ ਜਿਹੜੇ ਉਹ DAP ਖਾਦ ਦੇ ਪਾ ਦੇਣੇ ਨੇ। ਜਿਵੇਂ DAP ਦੀ ਅੱਜ ਕਿਸਾਨ ਵੀਰਾਂ ਨੂੰ ਕਾਫੀ ਸਮੱਸਿਆ ਆ ਰਹੀ ਆ, ਤਾਂ ਉਹਦੇ ਵਿੱਚ ਜਿਹੜਾ TSP ਆ ਉਹ ਵੀ ਬਹੁਤ ਵਧੀਆ ਚੀਜ਼ ਹੈਗਾ।
ਬੇਫਿਕਰ ਹੋ ਕੇ ਉਸ ਨੂੰ ਪਾ ਦੇਣਾ ਚਾਹੀਦਾ। ਉਸ ਤੋਂ ਬਾਅਦ 1 ਏਕੜ ਮਗਰ ਅੱਧਾ ਗੱਟਾ ਜਿਹੜਾ ਉਹ ਪੋਟਾਸ ਦਾ ਪਾ ਦੇਣਾ ਚਾਹੀਦਾ, ਮਿਊਰੇਟ ਆਫ ਪੋਟਾਸ, ਉਹ ਤਾਂ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਆ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਵਾਹਣ ਨੂੰ ਚੰਗੀ ਤਰ੍ਹਾਂ ਵਾਹੀ ਕਰੀ ਹੋਇਆ ਪਹਿਲਾਂ, ਉਸ ਤੋਂ ਬਾਅਦ ਚੰਗਾ ਬੈੱਡ ਮੇਕਰ ਲੈ ਕੇ ਉਹਦੇ ਨਾਲ ਜਿਹੜੀ ਬੈੱਡ ਪਾ ਦੇਣਾ। ਬੈੱਡ ਪਾਉਣ ਤੋਂ ਬਾਅਦ ਜੇਕਰ ਤੁਹਾਡੇ ਲਵੇ ਡਰਿਪ ਲੱਗੀ ਹੋਈ ਆ ਤਾਂ ਬਾਹਲੀ ਵਧੀਆ ਗੱਲ ਹੈਗੀ। ਜੇਕਰ ਡਰਿਪ ਨਹੀਂ ਹੈਗੀ, ਜੇ ਡਰਿਪ ਹੈਗੀ ਆ ਤਾਂ ਤੁਸੀਂ ਪਹਿਲਾਂ ਡਰਿਪ ਪਾਈਪ ਨੇ ਜਿਹੜੇ ਉਹ ਖੇਤ ਦੇ ਵਿੱਚ ਵਸਾ ਕੇ ਉਸ ਤੋਂ ਬਾਅਦ ਤੁਸੀਂ ਉਸ ਨੂੰ ਚਲਾ ਕੇ ਦੇਖਣਾ, ਸਾਰੇ ਸੁਰਾਖ ਉਸ ਦੇ ਚੱਲਦੇ ਨੇ, ਕਿਵੇਂ ਨੇ, ਪਾਣੀ ਕਿਤੇ ਲੀਕ ਤਾਂ ਨਹੀਂ। ਉਸ ਤੋਂ ਬਾਅਦ ਤੁਸੀਂ ਨੇ ਮਲਚਿੰਗ ਵਸਾ ਦੇਣੀ ਹੈ। ਜੇਕਰ ਤੁਹਾਡੇ ਲਵੇ ਡਰਿਪ ਨਹੀਂ ਹੈਗੀ ਤਾਂ ਤੁਸੀਂ ਉਸ ਨੂੰ ਬਿਨਾਂ ਡਰਿਪ ਵਸਾਏ ਮਲਚਿੰਗ ਆ ਜਿਹੜੀ, ਉਹ ਮਲਚਿੰਗ ਨੂੰ ਵਸਾ ਦੇਣਾ। ਮਲਚਿੰਗ ਵਸਾਉਣ ਤੋਂ ਬਾਅਦ ਆਪਣਾ ਖਰਬੂਜੇ ਦਾ ਬੀਜ ਲਾਉਣ ਦਾ ਟਾਈਮ ਆ ਜਾਂਦਾ। ਉਹਦੇ ਵਿੱਚ ਦੇਖੋ ਕਾਫੀ ਵੈਰਾਈਟੀਆਂ ਨੇ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਜੇਕਰ ਆਪਾਂ ਸਭ ਤੋਂ ਮਿੱਠੇ ਦੀ ਗੱਲ ਕਰੀਏ ਤੇ ਸਭ ਤੋਂ ਵਧੀਆ ਦੀ ਗੱਲ ਕਰੀਏ ਤਾਂ ਅਜੇ ਤੱਕ ਬੋਬੀਓ ਦੀ ਰਾਜ ਚੱਲ ਰਿਹਾ, ਯਾਨੀ ਬੋਬੀਓ ਆ ਸਭ ਤੋਂ ਵਧੀਆ, ਹੋਰ ਕੋਈ ਅਜੇ ਤੱਕ ਮੈਂ ਇਸ ਤੋਂ ਵਧੀਆ ਦੇਖਿਆ ਨਹੀਂ ਹੈਗਾ। ਦੇਖੋ, ਜੇਕਰ ਕਿਸੇ ਵੀਰ ਨੇ ਲਾ ਕੇ ਦੇਖਿਆ ਤਾਂ ਕਮੈਂਟਾਂ ਦੇ ਵਿੱਚ ਜਾਣਕਾਰੀ ਦੇ ਦਿਓ, ਮੈਨੂੰ ਬੋਬੀ ਵਧੀਆ ਲੱਗਦਾ। ਜੇਕਰ ਆਪਾਂ ਤਰਬੂਜ ਦੀ ਗੱਲ ਕਰੀਏ ਤਾਂ ਤਰਬੂਜ ਜੰਨਤ, ਜੰਨਤ ਹੀ ਵਧੀਆ। ਇਹਦਾ ਲਾਉਣ ਦਾ ਜਿਹੜਾ ਤਰੀਕਾ ਹੈਗਾ, ਤੁਸੀਂ ਨੇ ਕੀ ਕਰਨਾ, ਜੇਕਰ ਤੁਹਾਡਾ ਡਰਿਪ ਹੈਗਾ ਤਾਂ ਤੁਸੀਂ ਇਸ ਦੇ ਸੈਂਟਰ ਦੇ ਵਿੱਚ 1.25 ਤੋਂ 1.5 ਫੁੱਟ ਦੇ ਫਾਸਲੇ ਤੇ ਸੁਰਾਖ ਕਰਕੇ ਉਹਦੇ ਵਿੱਚ ਬੀਜ ਆ ਜਿਹੜਾ ਕੱਲਾ ਕੱਲਾ ਬੀਜ ਲਾਉਣਾ। ਬੀਜ ਦਾ ਹਮੇਸ਼ਾ ਧਿਆਨ ਰੱਖਣਾ ਵੀ ਲੇਬਰ ਉਹੀ ਲਾਉਣੀ ਆ ਜਿਹੜੀ ਮਤਲਬ ਅਣਗਹਿਲੀ ਨਾ ਕਰੇ, ਕਿਤੇ ਚਾਰ ਚਾਰ ਬੀਜ ਤੁਹਾਡੇ ਲਾ ਕੇ ਉਸ ਤੋਂ ਬਾਅਦ ਬੀਜਾਂ ਦਾ ਕਾਫੀ ਨੁਕਸਾਨ ਹੋ ਜਾਂਦਾ। ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਖਰਬੂਜੇ ਦਾ ਬੀਜ ਆ, ਮੈਂ ਤੁਹਾਨੂੰ ਖਰਬੂਜੇ ਬਾਰੇ ਦੱਸਣ ਲੱਗਿਆ। ਸਭ ਤੋਂ ਪਹਿਲਾਂ ਬੀਜ ਨੂੰ ਆਪਣੀ ਚੂਹਿਆਂ ਵਾਲੀ ਜਿਹੜੀ ਉਹ ਪੁੜੀ ਆਉਂਦੀ ਹੈਗੀ, ਇਹ ਉਹਨੂੰ ਜ਼ਿੰਕ ਫਾਸਫੋਰਸ ਵੀ ਕਿਹਾ ਜਾਂਦਾ, ਤਾਂ ਉਹ ਪੁੜੀ ਲੈ ਕੇ ਥੋੜਾ ਜਿਹਾ ਪਾਣੀ ਦਾ ਗਿੱਲਾ ਹੱਥ ਲੈ ਕੇ ਲਾ ਕੇ ਉਹਨੂੰ ਬੀਜ ਨਾਲ ਲਾ ਲੈਣਾ ਚਾਹੀਦਾ, ਤਾਂ ਕਿ ਜਿਹੜਾ ਇਹ ਖਰਬੂਜੇ ਤਰਬੂਜ ਦਾ ਬੀਜ ਹੁੰਦਾ, ਇਸ ਨੂੰ ਚੂਹੇ ਕਾਫੀ ਚੱਕਦੇ ਨੇ ਤੇ ਕਿਤੇ ਤੁਹਾਡਾ ਬੀਜ ਚੱਕ ਕੇ ਲੈ ਜਾਣ, ਉਸ ਤੋਂ ਬਾਅਦ ਤੁਹਾਡਾ ਨੁਕਸਾਨ ਹੋ ਜਾਵੇ। ਇਸ ਕਰਕੇ ਤੁਸੀਂ ਜਿਹੜੀ ਚੂਹਿਆਂ ਦੀ ਦਵਾਈ ਆ ਉਹ ਹਮੇਸ਼ਾ ਲਾਉਣੀ ਆ, ਭੁੱਲਣੀ ਨਹੀਂ ਚਾਹੀਦੀ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਵੀ ਸੁਰਾਖ 1.25 ਤੋਂ 1.5 ਫੁੱਟ ਦੇ ਫਾਸਲੇ ਤੇ ਸੁਰਾਖ ਨੇ ਜਿਹੜੇ ਉਹ ਕਰ ਲੈਣੇ ਨੇ। ਜੇਕਰ ਤੁਸੀਂ ਮੰਨ ਲਓ ਵੀ ਇਸ ਤੇ ਲਾਉਣਾ ਆਪਣਾ ਬਿਨਾਂ ਡਰਿਪ ਤੇ ਫਲੱਡ ਤੇ ਲਾਉਣਾ, ਤਾਂ ਫਲੱਡ ਤੇ ਲਾਉਣ ਦਾ ਮੈਂ ਤੁਹਾਨੂੰ ਤਰੀਕਾ ਦੱਸਣ ਲੱਗਿਆ ਜੀ। ਦੇਖੋ, ਮੈਂ ਤੁਹਾਨੂੰ ਆਹ ਬੱਟੀ ਧਰ ਕੇ ਦੱਸਾਂਗਾ। ਦੇਖੋ, ਇੱਕ ਵੱਟ ਦੇ ਸਿੱਧੇ ਪਾਸੇ, ਇੱਕ ਇਧਰਲੇ ਪਾਸੇ, ਇਸ ਤਰ੍ਹਾਂ ਸੁਰਾਖ ਕਰ ਲੈਣਾ ਤਾਂ ਕਿ ਇਸ ਖਾਲੀ ਨੂੰ ਇਹ ਪਾਣੀ ਲਾਵੇ, ਦੂਸਰੀ ਖਾਲੀ ਦਾ ਪਾਣੀ ਆ ਜਿਹੜਾ ਉਹ ਬੰਦ ਕਰ ਦੇਣਾ, ਤਾਂ ਕਿ ਜ਼ਿਆਦਾ ਪਾਣੀ ਆਪਾਂ ਲਾਵਾਂਗੇ ਤਾਂ ਜ਼ਮੀਨ ਜ਼ਿਆਦਾ ਗਿੱਲੀ ਹੋਊ, ਤਾਂ ਫੰਗਸ ਵਰਗੀਆਂ ਬਿਮਾਰੀਆਂ ਕਾਫੀਆਂ ਦਾ ਆਪਾਂ ਨੂੰ ਖਤਰਾ ਰਹਿੰਦਾ ਤੇ ਬਾਕੀ ਪਾਣੀ ਲਾਉਣ ਨਾਲ ਨਦੀਨ ਵੀ ਜ਼ਿਆਦਾ ਆਉਂਦੇ ਨੇ। ਇਹਦੇ ਵਿੱਚ ਤੁਸੀਂ ਇਸ ਤਰ੍ਹਾਂ ਲਾ ਕੇ ਇੰਨੇ ਇੰਨੇ ਫਾਸਲੇ ਤੇ, ਯਾਨੀ ਇੱਕ ਵੱਟ ਦੇ ਇੱਧਰ, ਇੱਕ ਦੇ ਪੁੱਠੇ ਪਾਸੇ ਬੈੱਡ ਦੇ, ਇੱਕ ਦੇ ਸਿੱਧੇ ਪਾਸੇ ਲਾ ਕੇ ਤੁਸੀਂ ਉਸ ਤੋਂ ਬਾਅਦ ਬੀਜ ਲਾਉਣ ਵੇਲੇ ਨਾਲ ਜੇਕਰ ਹੋ ਸਕੇ ਤਾਂ ਥੋੜ੍ਹੀ ਕਾਰਬੋਫਰਾਨ ਦੇ ਦੋ ਕੁ ਦਾਣੇ ਰੱਖ ਕੇ ਤਾਂ ਬੀਜ ਨੂੰ ਲਾਇਆ ਜਾਵੇ। ਬੀਜ ਨੂੰ ਆ ਜਿਹੜਾ ਉਹ ਲਗਭਗ 1 ਇੰਚ ਦੇ ਹਿਸਾਬ ਨਾਲ ਡੂੰਘਾ ਜਿਹੜਾ ਲਾ ਦੇਣਾ, ਉਸ ਤੋਂ ਜ਼ਿਆਦਾ ਡੂੰਘਾ ਨਹੀਂ ਲਾਉਣਾ, ਜ਼ਿਆਦਾ ਹੋਸਾ ਵੀ ਨਹੀਂ ਲਾਉਣਾ। ਉਸ ਤੋਂ ਬਾਅਦ ਤੁਸੀਂ ਨੇ ਉਸ ਨੂੰ ਤੁਰਤ ਪਾਣੀ ਲਾ ਦੇਣਾ। ਜੇਕਰ ਸੈਂਟਰ ਦੇ ਵਿੱਚ ਤੁਹਾਡੇ ਲਵੇ ਡਰਿਪ ਹੈਗੀ ਆ ਤਾਂ ਤੁਸੀਂ ਡਰਿਪ ਉਹਨੂੰ ਸੈਂਟਰ ਦੇ ਵਿੱਚ ਲਾ ਕੇ ਬੀਜ ਨੂੰ, ਉਸ ਤੋਂ ਬਾਅਦ ਡਰਿਪ ਚਲਾ ਦੇਣਾ ਤਾਂ ਕਿ ਉਸ ਨੂੰ ਸੇਮ ਆ ਜਾਵੇ। ਸੇਮ ਆਉਣ ਤੋਂ ਬਾਅਦ ਉਹ ਮੰਨ ਕੇ ਚੱਲੋ ਵੀ ਹੁਣ ਗਰਮੈਸ਼ ਦੇ ਹਿਸਾਬ ਨਾਲ ਤੁਸੀਂ ਮੰਨ ਕੇ ਚੱਲੋ ਵੀ 4-5 ਦਿਨਾਂ ਦੇ ਵਿੱਚ ਤੁਹਾਡਾ ਬੀਜ ਆ ਜਿਹੜਾ ਉਹ ਜਰਮੀਨੇਸ਼ਨ ਉਸ ਦੀ ਹੋ ਜਾਣੀ ਆ। ਉਸ ਦੇ ਉੱਤੇ ਤੁਸੀਂ ਸੁੰਡੀ ਵਗੈਰਾ ਦਾ ਜਿਹੜਾ ਹਮਲਾ ਉਹ ਛੋਟੇ ਬੀਜ ਤੇ ਹੋ ਜਾਂਦਾ ਕਈ ਵਾਰੀ, ਉਸ ਚੀਜ਼ ਦੀ ਖਿਆਲ ਰੱਖਣਾ। ਇੱਕ ਡੰਪਿੰਗ ਦੀ ਆਉਂਦੀ ਆ, ਡੰਪਿੰਗ ਜੇਕਰ ਤੁਹਾਡਾ ਕੋਈ ਬੂਟਾ ਛੋਟਾ ਸੁੱਕਣ ਲੱਗਦਾ ਜਾਂ ਨਹੀਂ ਵੀ ਲੱਗਦਾ ਤਾਂ ਤੁਸੀਂ ਉਸ ਦੇ ਉੱਤੇ ਜੜ੍ਹਾਂ ਦੇ ਵਿੱਚ ਜਾਂ ਤਾਂ ਤੁਸੀਂ ਇਲੀਅਟ ਕਰ ਸਕਦੇ ਹੋ ਤੇ 2 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ, ਜਾਂ ਤੁਸੀਂ ਕਾਪਰ ਆਕਸਾਈਡ COC salt ਆਉਂਦਾ ਜਿਹੜਾ, ਉਸ ਦੇ ਵਿੱਚ ਤੁਸੀਂ ਮੰਨ ਕੇ ਚੱਲੋ 2 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਤੁਸੀਂ ਉਸ ਨੂੰ ਵੀ ਪਾ ਕੇ ਜੜ੍ਹਾਂ ਦੇ ਵਿੱਚ ਡਰਿੰਚਿੰਗ ਕਰ ਸਕਦੇ ਹੋ। ਤੇ ਜਾਂ ਫਿਰ ਤੁਸੀਂ ਕਾਰਬੈਂਡਾਜ਼ੀਮ ਵੀ ਜਿਹੜੀ 50% ਹੁੰਦੀ ਹੈ, ਉਸ ਦੀ ਵੀ ਡਰਿੰਚਿੰਗ ਕਰ ਸਕਦੇ ਹੋ। ਉਸ ਦੇ ਨਾਲ ਆਪਾਂ ਜਿਹੜੀ ਡੰਪਿੰਗ ਦੀ ਪ੍ਰੋਬਲਮ ਆ, ਉਸ ਦਾ ਹੱਲ ਕਰ ਸਕਦੇ ਆ। ਦੇਖੋ ਜੀ, ਉਸ ਤੋਂ ਬਾਅਦ ਤੁਸੀਂ ਬੇਲਾਂ ਦਾ ਖਿਆਲ ਰੱਖਣਾ, ਜੇਕਰ ਕੋਈ ਤੇਲਾ ਵਗੈਰਾ ਆਉਂਦਾ ਜਾਂ ਹੋਰ ਆਉਂਦਾ ਤਾਂ ਉਸ ਦੀ ਸਪਰੇਅ ਵਗੈਰਾ ਕਰ ਦੇਣੀ ਆ। ਤੇ ਉਹਦੀ ਕੋਈ ਜੜ ਦੇ ਵਿੱਚ ਨਦੀਨ ਵਗੈਰਾ ਹੁੰਦੇ ਨੇ, ਉਹ ਆਪਾਂ ਨੇ ਪੱਟ ਦੇਣੇ ਨੇ। ਇਸ ਨੂੰ ਆਪਾਂ ਨੇ ਲੋ ਟਰਨ ਕਦੋਂ ਕਰਨਾ? ਲੋ ਟਰਨ ਆਪਾਂ ਨੇ ਉਦੋਂ ਕਰਨਾ ਜਦੋਂ ਥੋੜ੍ਹੀ ਠੰਡ ਜ਼ਿਆਦਾ ਪੈਣ ਲੱਗ ਗਈ। ਮੈਂ ਤੁਹਾਨੂੰ ਉਸ ਬਾਰੇ ਵੀ ਜਾਣਕਾਰੀ ਦਊਂਗਾ, ਜਿਵੇਂ ਅੱਜ ਮੈਂ ਤੁਹਾਨੂੰ ਬੀਜ ਲਾਉਣ ਬਾਰੇ ਦੱਸ ਰਿਹਾ। ਉਸ ਤੋਂ ਬਾਅਦ ਜਦੋਂ ਲੋ ਟਰਨ ਕਰਨ ਦਾ ਟਾਈਮ ਆਊਗਾ, ਲੋ ਟਰਨ ਤਾਂ ਸਾਰੇ ਕਿਸਾਨ ਜਾਣਦੇ ਨੇ ਜਿਹੜੇ ਕੰਮ ਕਰਦੇ ਨੇ, ਤੇ ਮੈਂ ਲੋ ਟਰਨ ਬਾਰੇ ਵੀ ਜਾਣਕਾਰੀ ਦਊਂਗਾ। ਜਿਹੜਾ ਇਹ ਖਰਬੂਜਾ ਤਰਬੂਜ ਅੱਜ ਦਾ ਲੱਗਿਆ ਹੋਇਆ, ਮੈਨੂੰ ਉਮੀਦ ਆ ਵੀ ਇਹ ਚੰਗੇ ਰੇਟਾਂ ਦੇ ਉੱਤੇ ਆਪਾਂ ਮੰਡੀ ਦੇ ਵਿੱਚ ਸਭ ਤੋਂ ਪਹਿਲਾਂ ਲੈ ਕੇ ਜਾਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਕਾਫੀ ਵੀਰ ਲਾਉਂਦੇ ਵੀ ਨੇ, ਪਰ ਉਹ ਇੱਕ ਦੂਜੇ ਨੂੰ ਛੇਤੀ ਕਿਸਾਨ ਵੀਰ ਦੱਸ ਕੇ ਘੱਟ ਰਾਜੀ ਨੇ। ਉਹ ਕਹਿੰਦੇ ਵੀ ਹੋਰ ਵੀ ਕੋਈ ਜੇ ਪਹਿਲਾਂ ਤਿਆਰ ਕਰ ਲੂਗਾ ਤਾਂ ਆਪਾਂ ਨੂੰ ਰੇਟ ਦੇ ਵਿੱਚ ਦਿੱਕਤ ਆਊਗੀ। ਵੀਰੇ, ਇੰਨਾ ਨਾ ਸੋਚਿਆ ਕਰੋ, ਜੇਕਰ ਤੁਹਾਡੇ ਮਤਲਬ ਖਰਬੂਜਾ ਜ਼ਿਆਦਾ ਹੋਊਗਾ ਤੇ ਤਰਬੂਜ ਜ਼ਿਆਦਾ ਹੋਊਗਾ ਤਾਂ ਹੋਰ ਸਟੇਟ ਦੇ ਵਿੱਚ ਕਿਧਰੇ ਜਾਣ ਲੱਗ ਜੂ ਮਾਲ, ਰੇਟ ਤਾਂ ਵਧੀਆ ਮਿਲਣਗੇ, ਫਿਰ ਕੋਈ ਦਿੱਕਤ ਨਹੀਂ। ਇਹ ਚੀਜ਼ਾਂ ਬਾਰੇ ਕਦੇ ਨਾ ਤੁਸੀਂ ਸੋਚਿਆ ਕਰੋ। ਤੇ ਮੇਨ ਗੱਲ ਤੁਹਾਡੀ ਕੀ ਆ, ਤੁਸੀਂ ਨੇ ਇਹਦੀ ਪ੍ਰੋਡਕਸ਼ਨ, ਝਾੜ ਆ ਜਿਹੜਾ ਉਹ ਪੂਰਾ ਝਾੜ ਲੈ ਸਕੋ। ਸਾਰੇ ਕਿਸਾਨ ਵੀਰ ਆਪਸ ਵਿੱਚ ਗੱਲਬਾਤ ਸਾਂਝੀ ਕਰਿਆ ਕਰੋ, ਜੋ ਤੁਸੀਂ ਸਬਜ਼ੀਆਂ ਦੀ ਖੇਤੀ ਜਾਂ ਖਰਬੂਜੇ ਤਰਬੂਜ ਦੀ ਖੇਤੀ ਕਰਦੇ ਹੋ। ਇਹਦੇ ਵਿੱਚ ਖਰਬੂਜਾ ਦੇਖੋ ਜੀ, ਖਰਬੂਜਾ ਜਿਹੜਾ ਬੋਬੀ ਦਾ ਰੇਟ ਆ ਜਿਹੜਾ ਉਹ ਮਿੱਠਾ ਹੋਣ ਦੇ ਕਾਰਨ ਜ਼ਿਆਦਾ ਵਧੀਆ ਮਿਲਦਾ। ਇਹੀ ਕੰਮ ਜੰਨਤ ਤਰਬੂਜ ਦਾ। ਬਾਕੀ ਕਾਫੀ ਵੈਰਾਈਟੀਆਂ ਨੇਗੀਆਂ, ਕਾਲੇ ਰੰਗ 'ਚ ਵੀ ਆਉਂਦੀਆਂ ਨੇਗੀਆਂ ਤੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਲਾ ਸਕਦੇ ਹੋ ਤੁਸੀਂ। ਇਹ ਮੈਂ ਖਰਬੂਜੇ ਅਤੇ ਤਰਬੂਜ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਇਸ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਹ ਮੇਰਾ ਪਹਿਲਾ ਪਾਰਟ ਹੈਗਾ ਜਿਹਦੇ ਵਿੱਚ ਮੈਂ ਤੁਹਾਨੂੰ ਮਤਲਬ ਖਰਬੂਜਾ ਤੇ ਤਰਬੂਜ ਦੀ ਬਿਜਾਈ ਬਾਰੇ ਜਾਣਕਾਰੀ ਦਿੱਤੀ ਹੈ, ਵਾਹਣ ਤਿਆਰ ਕਰਨ ਤੋਂ ਲੈ ਕੇ ਬਿਜਾਈ ਤੱਕ। ਉਸ ਤੋਂ ਬਾਅਦ ਚਲੋ ਮੈਂ ਜਰਮੀਨੇਸ਼ਨ ਤੇ ਵੀ ਪਹੁੰਚ ਗਿਆ, ਤੁਹਾਨੂੰ ਥੋੜਾ ਉਹਦੇ ਬਾਰੇ ਵੀ ਦੱਸਤਾ ਵੀ ਪਹਿਲਾਂ ਆਪਾਂ ਕਿਹੜੀ ਸਪਰੇਅ ਵਗੈਰਾ ਕਰਨੀ ਆ। ਉਸ ਤੋਂ ਬਾਅਦ ਅੱਗੇ ਇਸ ਦੇ ਉੱਤੇ ਕੀ ਅਟੈਕ ਆਉਂਦਾ, ਕੀ ਗੱਲਬਾਤ ਹੁੰਦੀ ਆ, ਮੈਂ ਕਿਸਾਨ ਵੀਰੋ ਸਾਰੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਟਾਈਮ ਟਾਈਮ ਦੇ ਹਿਸਾਬ ਨਾਲ ਕਰਿਆ ਕਰੂੰਗਾ। ਤੁਸੀਂ ਜੇਕਰ ਮੇਰਾ ਚੈਨਲ ਸਬਸਕ੍ਰਾਈਬ ਕਰ ਰੱਖਿਆ ਤਾਂ ਤੁਸੀਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ, ਜੇ ਨਹੀਂ ਕੀਤਾ ਤਾਂ ਤੁਸੀਂ ਕਰ ਦਿਓ। ਤੇ ਮੈਂ ਪੂਰੀ ਜਾਣਕਾਰੀ ਸਹੀ ਦੇਣ ਦੀ ਕੋਸ਼ਿਸ਼ ਕਰਦਾ। ਜੇਕਰ ਕੋਈ